ਬਹੁਤ ਹੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਸਾਡੇ ਬਲੱਡ ਡੋਨਰ ਕਲੱਬ ਦੇ, ਜਿਨ੍ਹਾਂ ਦਾ ਬਹੁਤ ਹੀ ਵਧੀਆ ਉਪਰਾਲਾ ਹੁੰਦਾ ਹੈ, ਚਾਹੇ ਉਹ ਖੂਨਦਾਨ ਕੈਂਪ ਹੋਵੇ ਤੇ ਕੋਈ ਵੀ ਇਹਨਾਂ ਦਾ ਸਮਾਜ ਪ੍ਰਤੀ ਕੰਮ ਹੁੰਦਾ ਹੈ। ਕਿ ਇਹ ਜਿਹੜਾ ਬਲੱਡ ਡੋਨਰ ਕਲੱਬ ਆ, ਅੱਗੇ ਹੋ ਕੇ ਉਤਸ਼ਾਹ ਨਾਲ ਰੱਖੜਾ ਸਾਹਿਬ ਅਤੇ ਉਹਨਾਂ ਦੀ ਟੀਮ ਸਾਰੀ ਬਹੁਤ ਹੀ ਹਿੱਸਾ ਪਾਉਂਦੇ ਵਿੱਚ। ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਵਰਗੀ ਨਿਰੰਜਨ ਦਾਸ ਜੀ ਦਾ, ਨਿਰੰਜਨ ਦਾਸ ਜੀ ਦੇ ਪਰਿਵਾਰ ਦਾ, ਜਿਨ੍ਹਾਂ ਦਾ ਜਿਨ੍ਹਾਂ ਨੇ ਹੁਣ ਹਰ ਸਾਲ ਦੀ ਤਰ੍ਹਾਂ ਅੱਜ ਵੀ ਉਹਨਾਂ ਦਾ ਪੱਚੀਵਾਂ ਜੋ ਆਪਾਂ ਦਿਹਾੜਾ ਮਨਾ ਰਹੇ ਹਾਂ। ਹਰ ਸਾਲ ਹੀ ਉਹ ਬੱਚਿਆਂ ਨੂੰ ਕੋਟੀਆਂ, ਸਵਾਟਰ, ਪੈਨ ਆਦਿਕ ਵੰਡ ਕੇ ਆਪਣੇ ਪਿਤਾ ਜੀ ਦੀ ਯਾਦ ਮਨਾਉਂਦੇ ਆ। ਬਹੁਤ ਹੀ ਵਧੀਆ ਉਪਰਾਲਾ। ਪ੍ਰਮਾਤਮਾ ਉਸ ਪਰਿਵਾਰ ਨੂੰ ਚੜ੍ਹਦੀ ਕਲਾ ਦੇਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਅਤੇ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ। ਇੰਨਾ ਕਹਿੰਦਾ ਹੋਇਆ ਸਾਰੀ ਸੰਗਤ, ਆਈ ਹੋਈ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਛੋਟੇ ਜਿਹੇ ਮੈਸੇਜ ਤੇ ਇਕੱਤਰ ਹੋਈ ਪਿਆਰੀ ਸੰਗਤ, ਬੱਚਿਓ, ਟੀਚਰ ਸਾਹਿਬਾਨੋ, ਬੁਲਾਓ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਇਸ ਕਲੱਬ ਦੀ ਗੱਲ ਕਰਾਂ ਤਾਂ ਇਹ ਕਿਸੇ ਵੀ ਜਾਨ ਮੁਹਤਾਜ ਦੇ ਨਹੀਂ ਹੈਗੇ, ਕਿਉਂਕਿ ਇਹਨਾਂ ਨਾਲ ਜਾਣ ਪਛਾਣ ਬਹੁਤ ਵਧੀਆ ਬਣੀ ਹੋਈ ਹੈ ਇਸ ਸ਼ਹਿਰ ਦੇ ਵਿੱਚ, ਔਰ ਦੇਖੋ ਪਿੰਡਾਂ ਦੇ ਵਿੱਚ ਜਾ ਕੇ ਵੀ ਇਹਨਾਂ ਨੇ ਮਦਦ ਕਰਦੇ ਆ। ਜਿਹੜਾ ਸਵੈਟਰ, ਕੋਟੀਆਂ ਜਾਂ ਕੋਈ ਬਲੱਡ ਦਾ ਕੈਂਪ ਆ, ਸ਼ੂਗਰ ਦਾ ਕੈਂਪ ਆ, ਇਹ ਸਾਰੇ ਜਿੰਨੇ ਹੈਗੇ ਕਿ ਡਾਕਟਰ ਸਾਹਿਬ ਦਾ ਬੜਾ ਯੋਗ ਉਪਰਾਲਾ ਹੈ। ਇਹਨਾਂ ਨੇ ਸਭ ਨੂੰ ਸਾਨੂੰ ਹਦਾਇਤਾਂ ਕੀਤੀਆਂ ਹੋਈਆਂ ਵੀ ਕਿਸੇ ਵੀ ਧਾਰਮਿਕ ਕੰਮ ਹੋਵੇ, ਮੈਨੂੰ ਪੁੱਛਣ ਦੀ ਲੋੜ ਨਹੀਂ, ਇਹ ਸਾਰਾ ਕੰਮ ਤੁਸੀਂ ਆਪ ਸੰਭਾਲ ਲੈਣਾ ਹੈ। ਤੁਸੀਂ ਜਾਣਦੇ ਹੀ ਹੋ, ਇਹਨਾਂ ਨੇ ਅੱਗੇ ਵੀ ਬਹੁਤ ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕੀਤੇ ਆ। ਹੁਣ ਵੀ ਅਸੀਂ ਜਿਹੜਾ ਕਿ ਇੱਕ ਲੋਹੜੀ ਦਾ ਪ੍ਰੋਗਰਾਮ ਮਨਾ ਰਹੇ ਆ ਔਰ ਵੀ ਇੱਕ ਸੁਖਮਨੀ ਸਾਹਿਬ ਦਾ ਪਾਠ ਵੀ ਕਰਵਾ ਰਹੇ ਆ। ਇਸੇ ਕਰਕੇ ਇਸ ਡਾਕਟਰ ਸਾਹਿਬ ਦਾ, ਇਸ ਸੰਸਥਾ ਦਾ ਬਹੁਤ ਯੋਗਦਾਨ ਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
अपना योगदान प्रत्येक विद्यार्थी के लिए जूते, चप्पल, जर्सी, जुराब, कोटी, कंबल अपने पिता की स्मृति में ये दान कर रहे हैं। ये बहुत बहुत धन्यवाद के पात्र हैं। उन्होंने अपने पिता की स्मृति में त्वमेव माता, उनको माता पिता भगवान विष्णु भगवान शंकर का ही दायित्व देकर त्वमेव बंधु, सारे बंधु रिश्तेदार उनके अंदर समाये हुए हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬਲੱਡ ਡੋਨਰ ਸੁਸਾਇਟੀ ਤੇ ਬਾਊ ਨਿਰੰਜਨ ਦਾਸ ਜੀ ਵੈਲਫੇਅਰ ਸੁਸਾਇਟੀ, ਜਿਨ੍ਹਾਂ ਦਾ ਕਿ ਇਹ ਬਹੁਤ ਵੱਡਾ ਉਪਰਾਲਾ ਹੈ, ਜਿੱਥੇ ਇਹ ਖੂਨਦਾਨ ਕੈਂਪ ਲਗਾ ਕੇ ਔਰ ਵੱਖ-ਵੱਖ ਤਰ੍ਹਾਂ ਦੇ ਮੈਡੀਕਲ ਕੈਂਪ ਲਗਾ ਕੇ ਲੋਕਾਈ ਦੀ ਵੱਡੀ ਸੇਵਾ ਕਰ ਰਹੇ ਹਨ, ਉੱਥੇ ਅੱਜ ਦਾ ਦਿਨ ਮੈਂ ਸਮਝਦਾ ਹਾਂ ਕਿ ਸਾਡੇ ਪਰਿਵਾਰ ਦੇ ਲਈ ਬੜਾ ਹੀ ਸੁਭਾਗਾ ਦਿਨ ਹੈ। ਸੁਭਾਗਾ ਦਿਨ ਮੈਂ ਤਾਂ ਕਹਿ ਰਿਹਾ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਊ ਨਿਰੰਜਨ ਦਾਸ ਜੀ ਗਰੋਵਰ, ਜੋ ਅੱਜ ਤੋਂ ਛੱਬੀ ਵਰ੍ਹੇ ਪਹਿਲਾਂ ਇਸ ਫਾਨੀ ਸੰਸਾਰ ਤੋਂ ਸਦਾ ਲਈ ਰੁਖਸਤ ਹੋ ਗਏ ਹਨ। ਸੋ ਉਹ ਇਨਸਾਨ ਸਦਾ ਲਈ ਰੁਖਸਤ ਨਹੀਂ ਹੁੰਦੇ ਜਿਨ੍ਹਾਂ ਦੇ ਬੱਚੇ ਹਮੇਸ਼ਾ ਹਰ ਸਾਲ ਆਪਣੇ ਮਾਤਾ ਪਿਤਾ ਦੀ ਬਰਸੀ ਮਨਾਉਂਦੇ ਹਨ। ਸੋ ਜਿੱਥੋਂ ਤੱਕ ਮੇਰੇ ਛੋਟੇ ਵੀਰ ਵਰਿੰਦਰ ਗਰੋਵਰ, ਜਿਹਨੂੰ ਅਸੀਂ ਪਿਆਰ ਨਾਲ ਡਿੰਪੀ ਕਹਿੰਦੇ ਹਾਂ, ਉਸ ਦਾ ਹਰ ਸਾਲ ਉਪਰਾਲਾ ਰਿਹਾ ਹੈ ਕਿ ਆਪਣੇ ਪਿਤਾ ਦੀ ਯਾਦ ਦੇ ਵਿੱਚ ਜਿੱਥੇ ਨੰਨੇ ਮੰਨੇ ਸਕੂਲ ਦੇ ਬੱਚਿਆਂ ਨੂੰ ਜਰਸੀਆਂ, ਬੂਟ, ਜਰਾਬਾਂ, ਕੈਪ ਵਗੈਰਾ ਵੰਡੀਆਂ ਜਾਂਦੀਆਂ ਹਨ, ਉੱਥੇ ਲੋੜਵੰਦਾਂ ਨੂੰ ਕੰਬਲ ਅਤੇ ਸ਼ਾਲ ਵੰਡ ਕੇ ਪਰਿਵਾਰ ਵੱਲੋਂ ਵਡਮੁੱਲੀ ਸੇਵਾ ਕੀਤੀ ਜਾਂਦੀ ਹੈ। ਸੋ ਇਹ ਸਾਰਾ ਪਰਿਵਾਰ ਸਮਾਜ ਸੇਵਾ ਦੇ ਨਾਲ ਪਰਨਾਇਆ ਹੋਇਆ ਪਰਿਵਾਰ ਹੈ। ਇਸ ਤਰ੍ਹਾਂ ਦੇ ਅਧਿਆਪਕ ਪੈਦਾ ਹੋਣ ਤੇ ਸਾਡੇ ਸਮਾਜ ਨੂੰ ਬੜੀ ਵੱਡੀ ਸੇਧ ਮਿਲ ਸਕਦੀ ਆ, ਕਿਉਂਕਿ ਅਧਿਆਪਕ ਕੌਮ ਦਾ ਸਰਮਾਇਆ ਹੁੰਦੇ ਹਨ। ਉਸ ਤੋਂ ਇਲਾਵਾ ਮੈਂ ਬਲੱਡ ਡੋਨਰ ਸੁਸਾਇਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਰਖੜਾ ਤੇ ਉਹਨਾਂ ਦੀ ਸਮੁੱਚੀ ਟੀਮ, ਬਾਊ ਨਿਰੰਜਨ ਦਾਸ ਜੀ ਗਰੋਵਰ ਵੈਲਫੇਅਰ ਸੁਸਾਇਟੀ, ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਇਸ ਪ੍ਰੋਗਰਾਮ ਨੂੰ ਸਫਲ ਕਰਨ ਦੇ ਵਿੱਚ ਦਿਨ ਰਾਤ ਇੱਕ ਕੀਤਾ। ਸੋ ਬਹੁਤ ਬਹੁਤ ਧੰਨਵਾਦ ਸਕੂਲ ਦੇ ਹੈਡਮਾਸਟਰ ਤੇ ਇਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਕਿ ਸਮੁੱਚਾ ਇਹਨਾਂ ਮੇਰੇ ਕਲੱਬ ਦੇ ਵੀਰਾਂ ਨੂੰ ਸਾਥ ਦਿੱਤਾ। ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਪਰਿਵਾਰ ਵੱਲੋਂ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।